ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਫੌਜਾਂ ਠੀਕ ਠਾਕ ਆ ਜੀ?
ਚੜ੍ਹਦੀ ਕਲਾ ਚ ਆ ਜੀ ਫੌਜਾਂ।
ਠੀਕ ਆ ਜੀ। ਤੇ
ਅੱਜ ਸੰਗਤਾਂ ਨੂੰ ਆਪਾਂ ਦੱਸਾਂਗੇ ਵੀ ਰਗੜੇ ਦੀ ਮਰਜ਼ਾਦਾ ਕੀ ਆ। ਕਈ ਲੋਕ ਆਮ ਕਹਿ ਦਿੰਦੇ ਵੀ ਨਿਹੰਗ ਸਿੰਘ ਦੇਗਾਂ ਛਕਦੇ ਆ।
ਅੱਛਾ ਜੀ।
ਤੇ ਇਹ ਦੇਗਾਂ ਦੀ ਮਰਜ਼ਾਦਾ ਵੀ ਅੱਜ ਦੱਸ ਦਾਂਗੇ ਵੀ ਇਹ ਕਿਵੇਂ ਲੱਗਦੀਆਂ ਨੇ, ਕਿਉਂ ਲੱਗਦੀਆਂ ਨੇ ਤੇ ਇਹਨਾਂ ਦਾ ਕਾਰਨ ਕੀ ਆ।
ਠੀਕ ਹੈ ਜੀ।
ਤੇ ਇਹ ਦੇਗਾਂ ਮਹਾਰਾਜ ਦਸਵੇਂ ਪਾਤਸ਼ਾਹ ਕਲਗੀਧਰ ਪਾਤਸ਼ਾਹ ਦੇ ਸਮੇਂ ਤੇ ਜਦੋਂ ਜੰਗ ਯੁੱਧ ਹੁੰਦੇ ਸੀ, ਸਿੰਘਾਂ ਦੇ ਫੱਟ ਵੱਜਦੇ ਹੁੰਦੇ ਸੀ।
ਠੀਕ ਹੈ ਜੀ। ਅੱਛਾ ਜੀ।
ਤਲਵਾਰਾਂ ਦੇ।
ਠੀਕ ਹੈ।
ਫਿਰ ਉਹ ਤੋਂ ਬਾਅਦ ਚ ਜੰਗ ਦੇ ਵਿੱਚ ਜਦੋਂ ਜੂਝਦੇ ਹੁੰਦੇ ਸੀ, ਸਿੰਘਾਂ ਨੂੰ ਇਹ ਨਹੀਂ ਪਤਾ ਲੱਗਦਾ ਹੁੰਦਾ ਵੀ ਸਾਡੇ ਤਲਵਾਰ ਦਾ ਫੱਟ ਵੱਜਾ ਹੋਇਆ, ਕਿਉਂਕਿ ਉਹਨਾਂ ਨੇ ਸ਼ਹੀਦੀ ਦੇਗਾਂ ਉਸ ਸਮੇਂ ਦੇ ਵਿੱਚ ਛਕੀਆਂ ਹੁੰਦੀਆਂ ਸੀ। ਤੇ ਸ਼ਹੀਦੀ ਦੇਗਾਂ ਉਹਨਾਂ ਨੂੰ ਛਕਾ ਕੇ ਤਿਆਰ ਬਰ ਤਿਆਰ ਕਰਕੇ ਸਿੰਘ ਪੂਰਾ ਤਿਆਰ ਬਰ ਤਿਆਰ ਪਹਿਰੇ ਦੇ ਵਿੱਚ ਰਹਿੰਦੇ ਹੁੰਦੇ ਸੀ। ਕਿਉਂਕਿ ਜਿਹੜੀ ਇਹ ਦੇਗ ਆ, ਦੇਗ ਜਿਹੜੀ ਆ, ਇਹ ਸੱਟ, ਜਿਹੜੀ ਸੱਟ ਨੂੰ ਦਰਦ ਆ, ਦਰਦ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਵੀ ਦਰਦ ਹੁੰਦਾ ਆ, ਕਿਉਂਕਿ ਸਿੰਘਾਂ ਦੇ ਫੱਟ ਬੜੇ ਬੜੇ ਡੂੰਘੇ ਲੱਗ ਜਾਂਦੇ ਹੁੰਦੇ ਸੀ ਉਸ ਸਮੇਂ ਦੇ ਵਿੱਚ।
ਜੀ ਬਾਬਾ ਜੀ।
ਹਾਂਜੀ।
ਤੇ ਬਾਬਾ ਜੀ, ਫਿਰ ਤੁਸੀਂ ਜ਼ਿਆਦਾਤਰ ਨਾ ਬਰਤਨ ਵੀ ਸਰਬ ਲੋਹ ਦੇ ਹੀ ਵਰਤਦੇ ਆ, ਹਨਾ?
ਹਾਂਜੀ, ਬਰਤਨ ਵੀ ਸਰਬ ਲੋਹ ਦੇ, ਕਿਉਂਕਿ ਖਾਲਸੇ ਪੰਥ ਦੀ ਮਰਜ਼ਾਦਾ ਸਰਬ ਲੋਹ ਦੀ ਹੈ ਜੀ। ਸਾਰਾ ਇਹ ਵੀ ਸਰਬ ਲੋਹਾ, ਸਾਡੇ ਗੁੱਟਾਂ ਦੇ ਵਿੱਚ ਵੀ ਸਰਬ ਲੋਹਾ ਹੀ ਹੁੰਦਾ ਹੈਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਾਬਾ ਜੀ, ਕਹਿੰਦੇ ਸਰਬ ਲੋਹ ਨਾਲ ਬਿਮਾਰੀਆਂ ਦੂਰ ਭੱਜ ਜਾਂਦੀਆਂ ਹੈ।
ਇਹ ਜੀ ਸਰਬ ਲੋਹਾ ਚੀਜ਼ ਐਸੀ ਆ, ਸਾਡੇ ਮਹਾਂਪੁਰਖਾਂ ਦੇ ਨਾਲ ਚੰਡੀਗੜ੍ਹ PGI ਦੇ ਵਿੱਚ ਡਾਕਟਰਾਂ ਦੇ ਨਾਲ ਮੀਟਿੰਗ ਹੋਈ ਸੀ।
ਅੱਛਾ ਜੀ।
ਤੇ ਉਹਨਾਂ ਨੇ ਆਮ ਪੁੱਛਿਆ ਵੀ ਨਿਹੰਗ ਸਿੰਘ ਦੇ ਜੇ ਸੱਟ ਲੱਗ ਜੇ ਜਾਂ ਲੱਤ ਬਾਂਹ ਟੁੱਟ ਜੇ ਜਾਂ ਐਕਸੀਡੈਂਟ ਕੋਈ ਹੋ ਜੇ, ਉਹ ਕੇਸ ਆਉਂਦੇ ਵੇਖੇ ਆ ਅਸੀਂ, ਕੋਈ ਦੂਜਾ ਕੇਸ ਆਉਂਦਾ ਨਹੀਂ ਵੇਖਿਆ, ਜਾਂ ਕੋਈ ਕੈਂਸਰ ਦਾ ਜਾਂ ਕੋਈ ਹੋਰ ਬਿਮਾਰੀ ਜਿਵੇਂ ਆਮ ਬੰਦੇ ਨੂੰ ਲੱਗ ਜਾਂਦੀ ਆ, ਉਹ ਅਸੀਂ ਆਉਂਦੀਆਂ ਨਹੀਂ ਵੇਖੀਆਂ ਇਹ ਬਿਮਾਰੀਆਂ।
ਜੀ ਬਾਬਾ।
ਤੇ ਇਹ ਮਹਾਰਾਜ ਕਲਗੀਧਰ ਪਾਤਸ਼ਾਹ ਨੇ ਜਿਹੜਾ ਸਰਬ ਲੋਹਾ ਬਖਸ਼ਿਆ, ਇਹ ਸਰਬ ਲੋਹਾ ਜਦੋਂ ਆਪਾਂ ਬਣਾਉਂਦੇ ਚੀਜ਼ਾਂ, ਇਹ ਚੀਜ਼ਾਂ ਖੁਰਦੀਆਂ ਸਰਬ ਲੋਹੇ ਦੇ ਵਿੱਚ।
ਜੀ, ਜੀ।
ਤੇ ਇੱਕ ਸਰਬ ਲੋਹਾ ਇਹੋ ਜਿਹੀ ਚੀਜ਼ ਆ, ਸਾਰੀਆਂ ਜਿਹੜੀਆਂ ਬਿਮਾਰੀਆਂ ਅੰਦਰੋਂ ਲੋਹਾ, ਹਾਂਜੀ, ਕਿਉਂਕਿ ਖੁਰ ਕੇ ਜਿਹੜਾ ਅੰਦਰ ਜਾਂਦਾ ਹੈਗਾ ਇਹ ਲੋਹਾ।
ਹਾਂਜੀ।
ਤੇ ਇਹ ਸਾਰਾ ਕੁਝ ਜਿਹੜੀਆਂ ਅੰਦਰਲੀਆਂ ਬਿਮਾਰੀਆਂ ਸਾਰੀਆਂ ਕੱਟੀਆਂ ਜਾਂਦੀਆਂ ਹੈਗੀਆਂ।
ਜੀ ਬਾਬਾ।
ਹਾਂਜੀ, ਤੇ ਇੱਕ ਜਿਹੜਾ ਆ ਸੁਨਹਿਰਾ, ਇਹ ਲਾਲ ਪੱਥਰ ਦਾ ਹੁੰਦਾ ਹੈਗਾ।
ਅੱਛਾ ਜੀ। ਜਿਹੜਾ ਆਹ ਅੱਛਾ ਜੀ।
ਤੇ ਜਿਹੜਾ ਆ ਸਲੋਤਰ ਹੈਗਾ, ਇਹ ਨਿੰਮ ਦਾ ਹੁੰਦਾ ਹੈਗਾ।
ਠੀਕ ਹੈ ਜੀ।
ਇਹ ਨਿੰਮ ਦਾ ਸਲੋਤਰ ਹੁੰਦਾ, ਨਿੰਮ ਵੀ ਬਹੁਤ ਜ਼ਿਆਦਾ ਬਿਮਾਰੀਆਂ ਕੱਟਦਾ ਹੈਗਾ।
ਠੀਕ ਹੈ ਜੀ।
ਹਾਂਜੀ।
ਤੇ ਬਾਬਾ ਜੀ, ਫਿਰ ਅੱਜ ਮਹੱਲਾ ਖੇਡ ਰਹੇ ਆ, ਇਹ ਉਸ ਤੋਂ ਪਹਿਲਾਂ ਫਿਰ ਦੇਗਾਂ ਲੱਗਣਗੀਆਂ?
ਹਾਂਜੀ, ਮਹੱਲੇ ਨੂੰ ਮੁੱਖ ਰੱਖ ਕੇ ਫਿਰ ਦੇਗਾਂ ਲੱਗਦੀਆਂ ਨਾ। ਜਦੋਂ ਆਮ ਖਾਲਸਾ ਪੰਥ ਸ਼ਿਕਾਰ ਨੂੰ ਜਾਂ ਜੰਗ ਨੂੰ ਚੜ੍ਹਦਾ ਹੈਗਾ ਜਾਂ ਮਹੱਲੇ ਨੂੰ ਚੜ੍ਹਦਾ, ਉਦੋਂ ਸ਼ਹੀਦੀ ਦੇਗਾਂ ਲੱਗ ਕੇ ਫੇਰ ਹੀ ਮਹੱਲੇ ਦੀ ਜਾਂ ਜੰਗ ਦੀ ਜਾਂ ਸ਼ਿਕਾਰ ਦੀ ਰਵਾਨਗੀ ਹੁੰਦੀ ਆ, ਖਾਲਸਾ ਪੰਥ ਕਰਦਾ ਹੈਗਾ।
ਜੀ ਬਾਬਾ।
ਹਾਂਜੀ, ਇਹ ਮਰਜ਼ਾਦਾ ਆ ਖਾਲਸੇ ਪੰਥ ਦੀ, ਜਦੋਂ ਮਹੱਲੇ ਚੜ੍ਹਨਾ ਪਹਿਲਾਂ। ਚਲੋ ਦੇਗਾਂ ਤੇ ਆਮ ਰੋਜ਼ ਲੱਗਦੀਆਂ ਹੀ ਹੈਗੀਆਂ।
ਠੀਕ ਹੈ ਜੀ।
ਵੀ ਦੋਵੇਂ ਸਮੇਂ ਦੇ ਵਿੱਚ ਸਵੇਰੇ ਅੰਮ੍ਰਿਤ ਵੇਲੇ ਸ਼ਾਮਾਂ ਨੂੰ ਪਿਛਲੇ ਪਹਿਰ ਦੀਆਂ ਦੇਗਾਂ ਲੱਗਣੀਆਂ ਹੈਗੀਆਂ।
ਠੀਕ ਹੈ ਜੀ।
ਇਹ ਲੱਗਦੀਆਂ ਆ, ਪਰ ਜਿਹੜੀਆਂ ਮਹੱਲੇ ਨੂੰ ਮੁੱਖ ਰੱਖ ਕੇ ਦੇਗਾਂ ਲੱਗਣੀਆਂ, ਸ਼ਹੀਦੀ ਦੇਗਾਂ, ਉਹ ਵੀ ਲੱਗਣੀਆਂ ਲੱਗਣੀਆਂ।
ਠੀਕ ਹੈ ਜੀ।
ਇਹ ਮਹੱਲੇ ਦੀਆਂ ਦੇਗਾਂ ਲੱਗ ਰਹੀਆਂ।
ਠੀਕ ਹੈ ਜੀ। ਜੇ ਵੀ ਖਾਲਸਾ ਪੰਥ ਦੀ ਇਹ ਮਰਯਾਦਾ ਮੁੱਢ ਤੋਂ
ਹਾਂਜੀ, ਇਹ ਮਰਯਾਦਾ ਖਾਲਸੇ ਪੰਥ ਦੀ ਜੀ।
ਠੀਕ ਹੈ ਜੀ।
ਆਮ ਖਾਲਸਾ ਪੰਥ ਦੇਗਾਂ ਪਾਣੀ ਛਕ ਕੇ ਤਿਆਰ ਬਰ ਤਿਆਰ ਹੋ ਕੇ ਮਹੱਲੇ ਚੜ੍ਹਦਾ।
ਠੀਕ ਹੈ ਜੀ।
ਫਿਰ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਨੇ ਆਖਿਆ ਵੀ ਜੇ ਸਾਡੇ ਦਰਸ਼ਨ ਕਰਨੇ ਆ, ਚਲੋ ਸਾਡਾ ਖਾਲਸਾ ਪੰਥ ਪੂਰਾ ਤਿਆਰ ਬਰ ਤਿਆਰ ਮਹੱਲੇ ਚੜ੍ਹਿਆ ਹੋਊਗਾ ਤੇ ਉਹਨਾਂ ਦੇ ਦਰਸ਼ਨ ਕਰ ਲਓ, ਤੇ ਜੇ ਸੱਚੇ ਮਨ ਨਾਲ ਵੇਖੋਗੇ ਤੇ ਕਲਗੀਧਰ ਪਾਤਸ਼ਾਹ ਦੇ ਵਿੱਚ ਦਰਸ਼ਨ ਹੋ ਜਾਣਗੇ ਫੌਜ ਦੇ।
ਠੀਕ ਹੈ ਜੀ, ਠੀਕ ਹੈ।
ਇਹ ਜਿਹੜਾ ਹੁਣ ਇਹਦੇ ਵਿੱਚ ਸ਼ਰਦਾਈਆਂ ਲੱਗ ਚੁੱਕੀਆਂ ਨੇ।
ਅੱਛਾ ਜੀ।
ਇਹਦੇ 'ਚ ਸ਼ਰਦਾਈਆਂ ਤਿਆਰ ਹੋ ਗਈਆਂ ਨੇ।
ਠੀਕ ਹੈ ਜੀ।
ਦੇਗ ਲੱਗ ਰਹੀ ਆ।
ਠੀਕ ਹੈ ਜੀ।
ਦੇਗਾਂ ਦਾ ਛਾਣਾ 10-15 ਮਿੰਟ ਲੱਗਣਗੇ।
ਠੀਕ ਹੈ।
ਫਿਰ ਦੇਗਾਂ ਦਾ ਛਾਣਾ ਪੈ ਜਾਊਗਾ।
ਠੀਕ ਹੈ ਜੀ।
ਹਾਂਜੀ, ਫਿਰ ਦੇਗਾਂ ਵੀ ਤਿਆਰ ਬਰ ਤਿਆਰ ਹੋ ਕੇ, ਅਰਦਾਸ ਬੇਨਤੀ ਕਰਕੇ, ਨਗਾਰੇ ਤੇ ਚੋਬ ਲਾ ਕੇ, ਜਿੰਨੀ ਵੀ ਸਰਬੱਤ ਸੰਗਤ ਆਊਗੀ, ਸਾਰੀਆਂ ਸੰਗਤਾਂ ਨੂੰ ਇਹ ਦੇਗਾਂ ਪਾਣੀ ਸ਼ਰਦਾਈਆਂ ਛਕਾਈਆਂ ਜਾਣਗੀਆਂ।
ਠੀਕ ਹੈ ਜੀ। ਕੋਈ ਵੀ ਆ ਜਾਏ ਚੱਲ?
ਕੋਈ ਵੀ ਚੱਲ ਕੇ ਆ ਜਾਏ, ਕਿਸੇ ਨੂੰ ਨਾਂਹ ਨਹੀਂ ਹੈਗੀ ਇਹ।
ਠੀਕ ਹੈ ਜੀ।
ਵੀ ਆਮ ਕਈ ਕਹਿ ਦਿੰਦੇ ਆ ਨਾ ਵਿੱਚ ਲੋਕ ਵੀ ਨਿਹੰਗ ਸਿੰਘ ਆਪਾਂ ਨੂੰ ਲਾਗੇ ਨਹੀਂ ਆਉਣ ਦਿੰਦੇ।
ਹਾਂਜੀ, ਹਾਂਜੀ।
ਸਾਰਿਆਂ ਨੂੰ ਇਹ ਚੀਜ਼ਾਂ ਅਸੀਂ ਆਪਦੇ ਕੱਲਿਆਂ ਲਈ ਨਹੀਂ ਵਰਤਦੇ, ਇਹ ਸਾਰੀ ਸੰਗਤ ਲਈ ਲਾਈ।
ਲੰਗਰ ਹੀ ਹੁੰਦਾ।
ਇਹਨਾਂ ਨੂੰ ਇਕੱਤਰ ਦੇ ਰਗੜੇ ਕਿਉਂ ਕਿਹਾ ਜਾਂਦਾ? ਵੀ ਕੋਈ ਵੀ ਵੀਰ ਭਰਾ ਕੋਈ ਵੀ ਆ ਕੇ ਛਕ ਛਕਾ ਸਕਦਾ ਹੈਗਾ।
ਠੀਕ ਹੈ ਜੀ, ਠੀਕ।
ਹਾਂਜੀ।
ਤੇ ਬਾਬਾ ਜੀ, ਹੋਰ ਕੋਈ ਗੱਲਬਾਤ ਹੋਵੇ ਤਾਂ?
ਬਸ ਚੜ੍ਹਦੀ ਕਲਾ ਜੀ। ਕਰਗ ਜਾਵੇ, ਨਿਹਾਲ ਹੋ ਜਾਵੇ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਬਾਬਾ ਨੌ ਸਿੰਘ ਸਾਹਿਬ ਜੀ, ਬਾਬਾ ਗੁਰਬਖਸ਼ ਸਿੰਘ ਸਾਹਿਬ ਜੀ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੁਰਬਰਿਆ ਅਕਾਲ, ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਖਾਲਸਾ ਪੰਥ ਦੀ ਇਸ ਮਰਿਆਦਾ ਬਾਰੇ ਸਾਰੇ ਦੋਸਤਾਂ ਨੂੰ ਪਤਾ ਲੱਗ ਜਾਵੇ। ਧੰਨਵਾਦ ਜੀ।